ਨਾ ਕਰੋ ਵੀ ਚਲਾਨ ਨਹੀਂ ਕੀਤੇ ਜਾਣਗੇ। ਅੱਜ ਸਹਾਰਾ ਕਲੱਬ ਵੱਲੋਂ ਵਲੰਟੀਅਰ ਟ੍ਰੇਨਿੰਗ ਕੈਂਪ ਲਗਾਇਆ ਗਿਆ, ਦੂਜੇ ਦਿਨ ਤੁਹਾਨੂੰ ਉੱਥੇ ਬੁਲਾਇਆ ਗਿਆ ਤੇ ਇਹਦੇ ਸਰ ਆ ਕੇ ਤੁਸੀਂ ਨੌਜਵਾਨ ਬੱਚਿਆਂ ਨੂੰ ਕੀ ਕੀ ਸੇਧ ਦਿੱਤੀ ਹੈ?
ਮੈਂ ਬਹੁਤ ਧੰਨਵਾਦੀ ਸਹਾਰਾ ਕਲੱਬ ਦਾ, ਸਾਰੇ ਅਹੁਦੇਦਾਰਾਂ ਦਾ, ਮੇਰੇ ਪੁਰਾਣੇ ਸੱਜਣ ਨੇ ਜੀ। ਮੈਂ ਬਹੁਤ ਇਹਨਾਂ ਦਾ ਧੰਨਵਾਦ ਕਰਨਾ। ਇਹਨਾਂ ਮੈਨੂੰ ਪਹਿਲਾਂ ਵੀ ਬੁਲਾਇਆ ਸੀ, ਅੱਜ ਫਿਰ ਬੁਲਾਇਆ ਔਰ ਇਹਦੇ ਸੰਬੰਧੀ ਮੈਂ ਬੱਚਿਆਂ ਨੂੰ ਸਾਰੀ ਆਪਣੀ ਟੀਮ ਨਾਲ ਲੈ ਕੇ ਮੈਂ ਟ੍ਰੈਫਿਕ ਦੀ ਐਜੂਕੇਸ਼ਨ ਸੈੱਲ ਤੋਂ ਨੇ, ਅਹ ਮੁੰਸ਼ੀ ਸਾਹਿਬ ਨੇ ਪੁਰਾਣੇ ਆਪਣੇ, ਇਹ ਸਾਰਾ ਮਤਲਬ ਪ੍ਰਬੰਧਕੀ ਢਾਂਚਾ ਜੀ ਟ੍ਰੈਫਿਕ ਟੀਮ ਦਾ ਬਟਾਲੇ ਦਾ ਜੀ। ਇਹਨਾਂ ਬੱਚਿਆਂ ਨੂੰ ਟ੍ਰੈਫਿਕ ਬਾਰੇ ਸਾਰੇ ਰੂਲ ਜਾਣੂ ਕਰਵਾਏ ਨੇ, ਜਿਸ ਤਰ੍ਹਾਂ ਇਸ ਸੜਕ ਤੋਂ ਇਹਨਾਂ ਨੇ ਕਿਸ ਤਰ੍ਹਾਂ ਇਹਨਾਂ ਨੇ ਆਵਾਜਾਈ ਤੇ ਜਾਣਾ ਹੈ, ਕਿਹੜੇ ਕਿਹੜੇ ਇਹਨਾਂ ਨੂੰ ਇਸ਼ਾਰਿਆਂ ਦੀ ਲੋੜ ਹੈ, ਕਿਹੜੇ ਮਤਲਬ ਚਿੰਨ੍ਹ ਲੱਗੇ ਨੇ, ਨਿਸ਼ਾਨ ਨੇ, ਕਿੱਥੋਂ ਕੱਟ ਕਰਨਾ, ਕਿੱਧਰ ਨਹੀਂ ਕਰਨਾ, ਸਾਰਾ ਇਹਨਾਂ ਨੂੰ ਫਿਜ਼ੀਕਲੀ ਤੌਰ ਤੇ ਸਮਝਾਇਆ ਗਿਆ ਜੀ ਬੱਚਿਆਂ ਨੂੰ ਅੱਜ।
ਸਰ, ਜਿਹੜੇ ਨੌ ਜਿਹੜੇ ਨੌਨ ਗੇਅਰ ਸਕੂਟਰ ਵਗੈਰਾ ਨੇ, ਜਿਹਦਾ ਈ ਬਾਈਕਸ ਵਗੈਰਾ ਚੱਲੀ ਹੈ, ਇਲੈਕਟ੍ਰਿਕ ਬਾਈਕਸ ਵਗੈਰਾ ਚੱਲੀ ਆ, ਉਹ ਬੱਚੇ ਯੂਜ਼ ਕਰ ਸਕਦੇ ਨੇ ਹਲੇ?
ਉਹ ਹੈ ਜੀ ਕੋਈ ਪੈਂਤੀ ਪੈਂਤੀ ਹਾਰਸ ਪਾਵਰ ਦਾ ਸ਼ਾਇਦ, ਇੰਨੇ ਕੁ ਛੋਟੇ ਹਾਰਸ ਪਾਵਰ ਦਾ ਜਿਹੜਾ ਉਹ ਚਲਾ ਸਕਦੇ, ਚਾਲੀ ਕੀ ਉਹਦੀ ਸਪੀਡ ਹੈ ਬਸ, ਉਹ ਚਲਾ ਸਕਦੇ ਆ।
ਉਹ ਬਿਨਾਂ ਲਾਇਸੈਂਸ ਤੋਂ ਚਲਾ ਸਕਦੇ ਨੇ ਜੇ ਮਤਲਬ ਜਿਹੜੇ ਅਠਾਰਾਂ ਸਾਲ
ਪੰਜਾਹ ਸੀਸੀ ਤੋਂ ਥੱਲੇ ਥੱਲੇ ਆ ਜੀ, ਉਹ ਚਲਾ ਸਕਦੇ ਨੇ ਜੀ ਉਹਦੇ ਬਾਰੇ।
ਚਲਾ ਸਕਦੇ ਨੇ।
ਹਾਂ,
ਤੇ ਜਿਹੜੇ ਸਰ ਮੰਨ ਲਓ ਜਿਹੜੇ ਅਠਾਰਾਂ ਸਾਲ ਤੋਂ ਪਲੱਸ ਨੇ, ਜਿਹੜੇ ਮਤਲਬ ਉਹ ਸਕੂਟਰੀ ਵਗੈਰਾ ਲਾਇਸੈਂਸ ਨਹੀਂ ਬਣਾਇਆ, ਉਹਨਾਂ ਨੂੰ ਕੀ ਸੇਧ ਆ? ਵਿਦਿਆਰਥੀਆਂ ਨੂੰ ਕਿੰਨਾ ਕਿੰਨਾ ਫਾਈਨ ਪੈ ਸਕਦਾ ਹੈ, ਕਿਹੜੀ ਕਿਹੜੀ ਸਜ਼ਾ ਹੋ ਸਕਦੀ ਹੈ?
ਵੇਖੋ ਜੀ, ਬੱਚਿਆਂ ਨੂੰ ਆਪਣੇ ਮਾਂ ਪਿਓ ਜਿਸ ਤਰ੍ਹਾਂ ਕਹਿੰਦੇ ਨੇ ਉਸ ਹਿਸਾਬ ਨਾਲ ਰਹਿਣਾ ਚਾਹੀਦਾ ਵੀ ਮਾਂ ਪਿਓ ਕੋਈ ਵੀ ਨਹੀਂ ਚਾਹੁੰਦਾ ਮੇਰੇ ਬੱਚੇ ਦਾ ਨੁਕਸਾਨ ਹੋਏ। ਤੇ ਬਹੁਤੀ ਜਿਹੜੀ ਵੇਖਣ 'ਚ ਗੱਲ ਹੈ ਵੀ ਮਾਂ ਪਿਓ ਦੀ ਸੁਣਦਾ ਕੋਈ ਨਹੀਂਗਾ, ਉਹਦੇ ਲਈ ਫਿਰ ਸਾਨੂੰ ਇਹ ਸਾਰੇ ਕਦ- ਕਦਮ ਚੁੱਕਣੇ ਪੈਂਦੇ ਆ। ਤੇ ਅੰਡਰ ਏਜ ਦਾ ਪੱਚੀ ਹਜ਼ਾਰ ਰੁਪਈਆ ਜੁਰਮਾਨਾ ਹੈ। ਜਿਹੜਾ ਅੰਡਰ ਏਜ, ਜਿਹੜਾ ਪ- ਅਠਾਰਾਂ ਸਾਲ ਤੋਂ ਘੱਟ ਅਹ, ਬੱਚਾ, ਲੜਕਾ ਜਾਂ ਲੜਕੀ ਚਲਾਉਂਦਾ ਫੜਿਆ ਗਿਆ, ਉਹਨਾਂ ਦਾ ਜੁਰਮਾਨਾ ਤੇ ਹੋਊਗਾ। ਤੇ ਇਹ ਤੇ ਕੋਈ ਭੁੱਲ ਜੇ ਵੀ ਇੱਥੋਂ ਭੱਜ ਜਾਣਾ ਬਟਾਲੇ ਚੋਂ, ਫੜ ਅਸੀਂ ਸਾਰਿਆਂ ਨੂੰ ਲੈਂਦੇ ਆ। ਤੇ ਮੇਰੀ ਤੇ ਅਪੀਲ ਆ ਤੇ ਸਾਰੇ ਸਾਨੂੰ ਹੀ ਫਾਲੋ ਕਰੋ, ਆਪਣੇ ਮਾਪਿਆਂ ਨੂੰ ਵੀ ਤੇ ਤੁਹਾਨੂੰ ਜਿਹੜੀ ਸੀਨੀਅਰ ਟੀਮ ਹੈ ਸ਼ਹਿਰ ਦੀ, ਸਾਡੇ ਸਾਰੇ ਵੱਖ-ਵੱਖ ਚੌਂਕਾਂ 'ਚ ਨਾਕੇ ਲੱਗੇ ਨੇ। ਅਸੀਂ ਸੌ ਪਰਸੈਂਟ ਸਾਡਾ ਚਾਰਾ ਹੁੰਦਾ ਵੀ ਚਲਾਨ ਨਾ ਕਰੀਏ। ਇਹਨਾਂ ਦੇ ਮਾਪਿਆਂ ਨਾਲ ਗੱਲ ਕਰੀਦੀ ਆ। ਇਹਨਾਂ ਗੱਲਾਂ ਦਾ ਕਰਕੇ ਬੜੇ ਬੜੇ ਵੱਡੇ ਮਾਣ ਸਾਨੂੰ ਮਿਲੇ ਨੇ ਜੀ। ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਅਹ, ਵਧੀਆ ਸਾਨੂੰ ਡੀਜੀਪੀ ਡਿਸਕਾਂ ਤੇ ਸਨਮਾਨ ਪੱਤਰ, ਕਲਾਸ ਵਨ ਸਰਟੀਫਿਕੇਟ ਮੇਰੀ ਸਾਰੀ ਟੀਮ ਨੂੰ ਮਿਲੇ ਨੇ ਜੀ। ਮੈਂ ਆਪਣੇ ਉਹਨਾਂ ਦੇ ਅਫਸਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਤੁਸੀਂ ਵੀ ਜਿਹੜੇ ਕੰਮ ਵੇਖ ਕੇ ਪ੍ਰਸ਼ੰਸਾ ਕਰਦੇ ਹੋ, ਮੈਂ ਤੁਹਾਡਾ ਵੀ ਬਹੁਤ ਧੰਨਵਾਦੀ ਹਾਂ।
ਸਰ, ਤੁਹਾਡੀ ਪਿੱਛੇ ਜਿਹੇ ਇੱਕ ਬੜੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੀ ਆਟੋ ਚਾਲਕ ਹੁੰਦੇ ਨੇ, ਸਕੂਲੀ ਬੱਚਿਆਂ ਨੂੰ ਲੈ ਕੇ ਜਾਂਦੇ ਨੇ, ਜਿਹੜੀ ਪਿੱਛੇ ਵੀਡੀਓ ਮੈਂ ਦੇਖੀ ਵੀ ਹੈ ਕਿ ਉਹਨਾਂ ਕੋਲ ਲਾਇਸੈਂਸ ਨਹੀਂ ਹੁੰਦਾ, ਬੱਚੇ ਸਾਈਡ ਤੇ ਬੈਠੇ ਹੁੰਦੇ ਨੇ ਤੇ ਪੇਰੈਂਟਸ ਨੂੰ ਵੀ ਸਮਝਾਇਆ ਵਾ। ਉਹ ਵੀਡੀਓ ਪਾ ਕੇ ਤੁਹਾਨੂੰ ਕੋਈ ਰਿਸਪੌਂਸ ਮਿਲਿਆ ਅਜੇ ਤੱਕ ਦੇਖਣ ਨੂੰ?
ਰਿਸਪੌਂਸ ਬਹੁਤ ਵਧੀਆ ਮਿਲਿਆ ਜੀ। ਮੈਂ ਉਸੇ ਵੇਲੇ ਹੀ ਉਹਨਾਂ ਦੇ ਘਰਦਿਆਂ ਨਾਲ, ਇੱਕ ਦੋ ਬੱਚਿਆਂ ਦੇ ਮਾਤਾ ਪਿਤਾ ਨਾਲ ਵੀ ਗੱਲ ਕੀਤੀ ਸੀ, ਪਰ ਇਹਦੇ ਵਿੱਚ ਦੂਰੋਂ ਦੂਰੋਂ ਨਹੀਂ ਇਹ ਕੰਮ ਹੋ ਸਕਦੇ ਜਿੰਨਾ ਚਿਰ ਮਾਂ ਪਿਓ ਨਹੀਂ ਖਿਆਲ ਕਰਦੇ। ਜਿਨ੍ਹਾਂ ਨੇ ਟਰਾਂਸਪੋਰਟ ਦਾ ਖਰਚਾ ਪੂਰਾ ਦੇਣਾ ਹੈ, ਤੇ ਉਹ ਕਿਉਂ ਮਾੜੇ ਵਹੀਕਲ ਤੇ ਬੱਚੇ ਆਪਣੇ ਚਾੜ੍ਹਦੇ ਆ? ਹੁਣ ਇੱਕ ਉਹ ਥ੍ਰੀ ਵੀਲਰ ਸੀ, ਉਹਦੇ ਉੱਤੇ ਚੌਦਾਂ ਬੱਚੇ ਨੇ, ਉਹ ਬੁੱਢਾ ਬਜ਼ੁਰਗ ਡਰਾਈਵਰ ਹੈ, ਉਹ ਜੇ ਬਾਈ ਚਾਂਸ ਪੁੱਠਾ ਸਿੱਧਾ ਹੋ ਜਾਏ ਤੇ ਉਹਦੀ ਹੈਲਪ ਹੀ ਨਹੀਂ ਕਰ ਸਕਦਾ ਕਿਸੇ ਦੀ। ਤੇ ਸੋ ਮੇਰੀ ਬੇਨਤੀ ਮਾਪਿਆਂ ਨੂੰ, ਤੇ ਥੋੜਾ ਜਿਹਾ ਆਪਣੇ ਬੱਚਿਆਂ ਤੇ ਮਿਹਰ ਰੱਖੋ ਤੇ ਸਾਡੇ ਤੇ ਮਿਹਰ ਰੱਖੋ, ਤੇ ਵਧੀਆ ਜਿਹੜੇ ਵਹੀਕਲ ਨੇ, ਇੰਸ਼ੋਰੈਂਸ ਹੋਏ, ਸਾਰੇ ਕੰਮ ਹੋਣੇ, ਡਰਾਈਵਰ ਲਾਇਸੈਂਸ ਹੋਏ, ਵਹੀਕਲ ਚੰਗਾ, ਤੇ ਫੇਰ ਹੀ ਆਪਣੇ ਬੱਚੇ ਨੂੰ ਉੱਤੇ ਭੇਜੋ।